ਸੋ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਮਾਈਕਰੋਸਾਫਟ ਦੇ ਵਿੱਚ ਤਕਨੀਕੀ ਖਰਾਬੀ ਹੋਣ ਦੇ ਕਰਕੇ ਸਰਵਰ ਜਿਹੜਾ ਹੈ ਕਾਫੀ ਡਾਊਨ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਆਪਾਤਕਾਲੀਨ landing ਜਿਹੜੀ ਹੈ ਭਾਰਤ ਸਣੇ ਬਾਕੀ ਸਾਰੀ ਦੁਨੀਆ ਦੀ ਫਲਾਈਟਸ ਦੀ ਜਿਹੜੀ ਹੈ ਕਰਵਾਈ ਗਈ ਹੈ। ਜਿਸ ਤੋਂ ਬਾਅਦ ਦੱਸ ਦਈਏ ਕਿ ਇਸ ਦੇ ਨਾਲ ਜਿਹੜੀ ਹੈ ਬੈਂਕਿੰਗ ਤੇ ਸਟਾਕ ਮਾਰਕੀਟ ਦੇ ਵਿੱਚ ਵੀ ਜਿਹੜਾ ਹੈ ਕਾਫੀ ਪ੍ਰਭਾਵ ਜਿਹੜਾ ਹੈ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਟੀਵੀ ਚੈਨਲਸ ਜੋ ਕਿ ਵੱਡੇ ਦਾਇਰੇ ਨੇ, ਉਹਨਾਂ ਦੇ ਉੱਤੇ ਵੀ ਇਸ ਚੀਜ਼ ਦਾ ਜਿਹੜਾ ਹੈ ਕਾਫੀ ਅਸਰ ਨੂੰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਕਾਫੀ ਜਿਹੜਾ ਆ ਅਸਰ ਇਹਨਾਂ ਚੀਜ਼ਾਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਮਾਈਕਰੋਸਾਫਟ ਦੇ ਵਿੱਚ ਖਰਾਬੀ ਆਉਣ ਦੇ ਕਰਕੇ ਦੁਨੀਆ ਭਰ ਦੀ ਫਲਾਈਟਸ ਜਿਹੜੀ ਆ ਆਪਾਤਕਾਲੀਨ landing ਜਿਹੜੀ ਹੈ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਸਟਾਕ ਮਾਰਕੀਟ ਦੇ ਉੱਤੇ ਵੀ ਇਸ ਚੀਜ਼ ਦਾ ਜਿਹੜਾ ਹੈ ਖਾਸਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਸਰਵਰ ਡਾਊਨ ਹੋਣ ਦੇ ਕਰਕੇ ਸਟਾਕ ਮਾਰਕੀਟ ਦੇ ਵਿੱਚ ਵੀ ਕਾਫੀ ਜਿਹੜਾ ਆ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਬੈਂਕਿੰਗ ਵੀ ਜਿਹੜੀ ਹੈ ਇਸ ਦੇ ਨਾਲ ਕਾਫੀ ਆਹਤ ਹੋਈ ਹੈ ਤੇ ਬੈਂਕਿੰਗ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਜਿਹੜਾ ਆ ਕਾਫੀ ਜਿਹੜਾ ਆ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਜਿਹੜੇ ਵੱਡੇ ਟੀਵੀ ਚੈਨਲਸ ਦੇ ਅਦਾਰੇ ਨੇ, ਉਹਨਾਂ ਦੇ ਉੱਤੇ ਵੀ ਇਸ ਚੀਜ਼ ਦੀ ਮਾਰ ਪੈਂਦੀ ਹੋਈ ਜਿਹੜੀ ਹੈ ਦਿਖਾਈ ਦਿੱਤੀ ਹੈ। ਦੱਸ ਦਈਏ ਕਿ ਇਹਨਾਂ ਵੱਡੇ ਚੈਨਲਾਂ ਨੂੰ ਵੀ ਜਿਹੜਾ ਆ ਇਸ ਮਾਈਕਰੋਸਾਫਟ ਦੇ ਸਰਵਿਸ ਦੇ ਵਿੱਚ ਖਰਾਬੀ ਆਉਣ ਦੇ ਕਾਰਨ ਕਾਫੀ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਅਮਰੀਕਾ ਦਾ ਐਮਰਜੈਂਸੀ ਨੰਬਰ ਜੋ ਕਿ ਨੌਂ ਇੱਕ ਇੱਕ ਹੈ, ਉਸ ਦੇ ਉੱਤੇ ਵੀ ਕਾਫੀ ਜਿਹੜਾ ਹੈ ਪ੍ਰਭਾਵ ਇਸ ਜਿਹੜੀ ਤਕਨੀਕੀ ਖਰਾਬੀ ਹੈ ਉਸ ਦਾ ਪਿਆ, ਜਿਸ ਤੋਂ ਬਾਅਦ ਦੱਸ ਦਈਏ ਫਿਲਹਾਲ ਕੁਝ ਅਸੀਮਿਤ ਸਮੇਂ ਤੱਕ ਫਲਾਈਟਾਂ ਜਿਹੜੀਆਂ ਨੇ ਆਪਾਤਕਾਲੀਨ ਸਥਿਤੀ ਦੇ ਵਿੱਚ ਜਿਹੜੀਆਂ ਨੇ ਉਹਨਾਂ ਦੀ landing ਜਿਹੜੀ ਹੈ ਕਰਾਈ ਗਈ ਹੈ, ਜਿਸ ਤੋਂ ਬਾਅਦ ਕਾਫੀ ਜਿਹੜਾ ਅਸਰ ਹੈ ਦੁਨੀਆ ਭਰ ਦੇ ਯਾਤਾਯਾਤ ਦੇ ਉੱਤੇ ਪਿਆ, ਕਿਉਂਕਿ ਲਗਾਤਾਰ ਜਿਹੜੀ ਹੈ ਤੁਹਾਨੂੰ ਤਸਵੀਰ ਆਪਾਂ ਦਿਖਾ ਰਹੇ ਹਾਂ ਕਿ ਐਮਰਜੈਂਸੀ landing ਜਿਹੜੀ ਹੈ ਉਹ ਫਲਾਈਟਸ ਦੀ ਕਰਵਾਈ ਜਾ ਰਹੀ ਹੈ, ਜਿਸ ਤੋਂ ਬਾਅਦ ਬੈਂਕਿੰਗ ਤੇ ਹੋਰ ਵੀ ਚੀਜ਼ਾਂ ਦੇ ਉੱਤੇ, ਸਟਾਕ ਮਾਰਕੀਟ ਦੇ ਉੱਤੇ ਇਹਨਾਂ ਚੀਜ਼ਾਂ ਦਾ ਜਿਹੜਾ ਅਸਰ ਹੈ ਦੇਖਣ ਨੂੰ ਮਿਲ ਰਿਹਾ ਹੈ। ਵੱਡੇ ਟੀਵੀ ਚੈਨਲਸ ਦੇ ਅਦਾਰਿਆਂ ਦੇ ਉੱਤੇ ਵੀ ਇਹ ਜਿਹੜੀ ਹੈ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਮਾਈਕਰੋਸਾਫਟ ਦੇ ਵਿੱਚ ਤਕਨੀਕੀ ਖਰਾਬੀ ਹੋਣ ਦੇ ਕਰਕੇ ਸਰਵਰ ਜਿਹੜਾ ਹੈ ਕਾਫੀ ਡਾਊਨ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਆਪਾਤਕਾਲੀਨ landing ਜਿਹੜੀ ਹੈ ਭਾਰਤ ਸਣੇ ਬਾਕੀ ਸਾਰੀ ਦੁਨੀਆ ਦੀ ਫਲਾਈਟਸ ਦੀ ਜਿਹੜੀ ਹੈ ਕਰਵਾਈ ਗਈ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਇਸ ਦੇ ਨਾਲ ਜਿਹੜੀ ਹੈ ਬੈਂਕਿੰਗ ਤੇ ਸਟਾਕ ਮਾਰਕੀਟ ਦੇ ਵਿੱਚ ਵੀ ਜਿਹੜਾ ਹੈ ਕਾਫੀ ਪ੍ਰਭਾਵ ਜਿਹੜਾ ਹੈ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਟੀਵੀ ਚੈਨਲਸ ਜੋ ਕਿ ਵੱਡੇ ਦਾਇਰੇ ਨੇ, ਉਹਨਾਂ ਦੇ ਉੱਤੇ ਵੀ ਇਸ ਚੀਜ਼ ਦਾ ਜਿਹੜਾ ਆ ਕਾਫੀ ਅਸਰ ਨੂੰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਕਾਫੀ ਜਿਹੜਾ ਆ ਅਸਰ ਇਹਨਾਂ ਚੀਜ਼ਾਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਮਾਈਕਰੋਸਾਫਟ ਦੇ ਵਿੱਚ ਖਰਾਬੀ ਆਉਣ ਦੇ ਕਰਕੇ ਦੁਨੀਆ ਭਰ ਦੀ ਫਲਾਈਟਸ ਜਿਹੜੀ ਆ ਆਪਾਤਕਾਲੀਨ landing ਜਿਹੜੀ ਹੈ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਸਟਾਕ ਮਾਰਕੀਟ ਦੇ ਉੱਤੇ ਵੀ ਇਸ ਚੀਜ਼ ਦਾ ਜਿਹੜਾ ਹੈ ਖਾਸਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਸਰਵਰ ਡਾਊਨ ਹੋਣ ਦੇ ਕਰਕੇ ਸਟਾਕ ਮਾਰਕੀਟ ਦੇ ਵਿੱਚ ਵੀ ਕਾਫੀ ਜਿਹੜਾ ਆ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਬੈਂਕਿੰਗ ਵੀ ਜਿਹੜੀ ਹੈ ਇਸ ਦੇ ਨਾਲ ਕਾਫੀ ਆਹਤ ਹੋਈ ਹੈ ਤੇ ਬੈਂਕਿੰਗ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਜਿਹੜਾ ਆ ਕਾਫੀ ਜਿਹੜਾ ਆ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਜਿਹੜੇ ਵੱਡੇ ਟੀਵੀ ਚੈਨਲਸ ਦੇ ਅਦਾਰੇ ਨੇ, ਉਹਨਾਂ ਦੇ ਉੱਤੇ ਵੀ ਇਸ ਚੀਜ਼ ਦੀ ਮਾਰ ਪੈਂਦੀ ਹੋਈ ਜਿਹੜੀ ਹੈ ਦਿਖਾਈ ਦਿੱਤੀ ਹੈ। ਦੱਸ ਦਈਏ ਕਿ ਇਹਨਾਂ ਵੱਡੇ ਚੈਨਲਾਂ ਨੂੰ ਵੀ ਜਿਹੜਾ ਆ ਇਸ ਮਾਈਕਰੋਸਾਫਟ ਦੇ ਸਰਵਿਸ ਦੇ ਵਿੱਚ ਖਰਾਬੀ ਆਉਣ ਦੇ ਕਾਰਨ ਕਾਫੀ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਅਮਰੀਕਾ ਦਾ ਐਮਰਜੈਂਸੀ ਨੰਬਰ ਜੋ ਕਿ ਨੌਂ ਇੱਕ ਇੱਕ ਹੈ, ਉਸ ਦੇ ਉੱਤੇ ਵੀ ਕਾਫੀ ਜਿਹੜਾ ਹੈ ਪ੍ਰਭਾਵ ਇਸ ਜਿਹੜੀ ਤਕਨੀਕੀ ਖਰਾਬੀ ਹੈ ਉਸ ਦਾ ਪਿਆ, ਜਿਸ ਤੋਂ ਬਾਅਦ ਦੱਸ ਦਈਏ ਫਿਲਹਾਲ ਕੁਝ ਅਸੀਮਿਤ ਸਮੇਂ ਤੱਕ ਫਲਾਈਟਾਂ ਜਿਹੜੀਆਂ ਨੇ ਆਪਾਤਕਾਲੀਨ ਸਥਿਤੀ ਦੇ ਵਿੱਚ ਜਿਹੜੀਆਂ ਨੇ ਉਹਨਾਂ ਦੀ landing ਜਿਹੜੀ ਹੈ ਕਰਾਈ ਗਈ ਹੈ, ਜਿਸ ਤੋਂ ਬਾਅਦ ਕਾਫੀ ਜਿਹੜਾ ਅਸਰ ਹੈ ਦੁਨੀਆ ਭਰ ਦੇ ਯਾਤਾਯਾਤ ਦੇ ਉੱਤੇ ਪਿਆ, ਕਿਉਂਕਿ ਲਗਾਤਾਰ ਜਿਹੜੀ ਹੈ ਤੁਹਾਨੂੰ ਤਸਵੀਰ ਆਪਾਂ ਦਿਖਾ ਰਹੇ ਹਾਂ ਕਿ ਐਮਰਜੈਂਸੀ landing ਜਿਹੜੀ ਹੈ ਉਹ ਫਲਾਈਟਸ ਦੀ ਕਰਵਾਈ ਜਾ ਰਹੀ ਹੈ, ਜਿਸ ਤੋਂ ਬਾਅਦ ਬੈਂਕਿੰਗ ਤੇ ਹੋਰ ਵੀ ਚੀਜ਼ਾਂ ਦੇ ਉੱਤੇ, ਸਟਾਕ ਮਾਰਕੀਟ ਦੇ ਉੱਤੇ ਇਹਨਾਂ ਚੀਜ਼ਾਂ ਦਾ ਜਿਹੜਾ ਅਸਰ ਹੈ ਦੇਖਣ ਨੂੰ ਮਿਲ ਰਿਹਾ ਹੈ। ਵੱਡੇ ਟੀਵੀ ਚੈਨਲਸ ਦੇ ਅਦਾਰਿਆਂ ਦੇ ਉੱਤੇ ਵੀ ਇਹ ਜਿਹੜੀ ਹੈ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ।